ਸਾਧ ਸੰਗਤ, ਜਦੋਂ ਕਿਸੇ ਦੇ ਅੰਦਰ ਇਹ ਚੀਜ਼ ਆ ਜਾਏ ਕਿ ਮੇਰਾ ਹੈ, ਉਦੋਂ ਮਹਾਰਾਜ ਕਹਿੰਦੇ ਰੱਬ ਨੇ ਤੇਰੇ ਕਾਰਜ ਸਵਾਰਨੇ ਬੰਦ ਕਰ ਦੇਣੇ। ਕਿਉਂ ਭਾਈ? ਜਬ ਲਗ ਮੇਰੀ ਮੇਰੀ ਕਰੈ, ਤਬ ਲਗ ਕਾਜ ਏਕ ਨਹੀਂ ਸਰੈ। ਜਬ ਮੇਰੀ ਮੇਰੀ ਮਿਟ ਜਾਏ, ਤਬ ਪ੍ਰਭ ਕਾਜ ਸਵਾਰੇ ਆਏ। ਜਦੋਂ ਮੈਂ ਮੇਰੀ ਛੱਡੀ, ਉਦੋਂ ਰੱਬ ਨੇ ਹਾਜ਼ਰ ਹੋਣਾ। ਮੈਂ ਚਲੋ ਜੇ ਨਾਂ ਲੈਤਾ, ਮੇਰਾ ਇਲਾਕਾ ਇਹੀ ਹੈ, ਫਿਰ ਕਈ ਵਾਰ ਭਸੂੜੀ ਜੇ ਪੈ ਜਾਂਦੀ ਹੈ। ਅੱਜ ਤੋਂ 30 ਸਾਲ ਪਹਿਲਾਂ, 35 ਸਾਲ ਪਹਿਲਾਂ ਬੰਦਾ ਇੱਕ ਅਮਰੀਕਾ ਤੋਂ ਆਇਆ, ਉਹਨੇ ਕੋਠੀ ਪਾਈ, ਲੋਕੀ ਵੇਖਣ ਆਉਣ। ਕਹਿੰਦੇ ਵੀ 35 ਸਾਲ ਪਹਿਲਾਂ ਦੀ ਗੱਲ ਹੈ। 1990 ਵਿੱਚ ਉਹਨੇ ਕੋਠੀ ਸ਼ੁਰੂ ਕੀਤੀ, ਲੋਕ ਵੇਖਣ ਆਉਂਦੇ ਵੀ ਕੋਠੀ ਪਾਈ ਹੈ ਵੀ ਕਿਸੇ ਨੇ। ਅੱਛਾ ਚਲੋ ਰੱਬ ਨੇ ਕਮਾਈ 'ਚ ਵਾਧਾ ਪਾਇਆ, ਕੋਠੀਆਂ ਪਾਉਣੀਆਂ ਮਾੜੀ ਗੱਲ ਨਹੀਂ, ਘਰ ਬਣਾਉਣੇ ਕੋਈ ਮਾੜੀ ਗੱਲ ਨਹੀਂ, ਪਰ ਉਹਨੇ ਉੱਥੇ ਫਿਰ ਅਖਾੜਾ ਲਵਾਇਆ ਦੋ ਤਿੰਨ ਕਲਾਕਾਰਾਂ ਦਾ ਅਖਾੜਾ ਲਵਾਇਆ, ਫਿਰ ਉਹਨੇ ਕਲਾਕਾਰ ਸੱਦੇ ਤੇ ਲੋਕ ਕਈ ਪਿੰਡਾਂ ਤੋਂ ਵੇਖਣ ਆਏ। ਉਹ ਤੋਂ ਬਾਅਦ ਉਹ ਬੰਦੇ ਨੇ ਪੱਕਾ ਹੀ ਕੰਮ ਧਾਰ ਲਿਆ, ਏਜੰਟੀ ਕਰਦਾ ਸੀ। ਉਹਨੇ 6 ਕੁ ਮਹੀਨਿਆਂ ਬਾਅਦ, 3 ਕੁ ਮਹੀਨਿਆਂ ਬਾਅਦ ਅਮਰੀਕਾ ਤੋਂ ਉੱਤਰ ਆਉਣਾ। ਇੱਥੇ 20-20 ਦਿਨ, 25-25 ਦਿਨ ਸ਼ਰਾਬਾਂ ਦੇ ਦੌਰ ਚੱਲੀ ਜਾਣੇ। ਪਿੰਡ ਦੇ 20-20 ਬੰਦੇ ਉਹਨੇ ਸ਼ਰਾਬ ਤੇ ਲਾਈ ਰੱਖਣੇ। ਉਹਨਾਂ ਲੋਕਾਂ ਉਡੀਕ ਕਰਨੀ ਬਈ ਆਉਣਾ ਕਦੋਂ ਉਹਨੇ ਬਾਹਰੋਂ। ਉਹਦੀ ਐ ਪਿੰਡ ਵਾਲੇ ਇੰਤਜ਼ਾਰ ਕਰਦੇ ਸੀ ਜਿਵੇਂ ਕੋਈ ਫਰਿਸ਼ਤਾ ਆ ਰਿਹਾ ਵੇ ਕੋਈ। ਕਿਉਂ? ਉਹਨੇ ਆਉਂਦੇ ਨੇ ਪੇਟੀਆਂ ਮੰਗਾ ਲੈਣੀਆਂ ਬਾਹਰ ਦੀਆਂ ਸ਼ਰਾਬ ਦੀਆਂ। ਉੱਥੇ ਸ਼ਰਾਬ ਚੱਲੀ ਜਾਣੇ, ਕਬਾਬ, ਕਈਆਂ ਨੂੰ ਕੰਮ ਮਿਲਿਆ ਰਹਿਣਾ, ਕਈਆਂ ਨੂੰ ਖਾਣ ਪੀਣ ਨੂੰ। ਬੜਾ ਰੌਲਾ ਪਿਆ ਵੀ। ਇੱਕ ਵਕਤ ਇਦਾਂ ਦਾ ਆਇਆ ਵੀ ਪਿੰਡ ਵਾਲੇ ਬੰਦੇ ਜਿਹੜੇ ਪੰਚਾਇਤ ਸਰਪੰਚ, ਉਹ ਚਾਹੁੰਦੇ ਵੀ ਜਿੱਧਰ ਇਹ ਬੰਦਾ ਇਸ਼ਾਰਾ ਕਰਦਾ ਉਹਦੀ ਪੰਚਾਇਤ ਬਣ ਜਾਣੀ। ਅੱਧਾ ਪਿੰਡ ਦਾ ਉਹਦੇ ਕੋਲ ਸ਼ਰਾਬ ਪੀਂਦਾ। ਪਿੰਡ ਵਾਲੇ ਉਹਨੂੰ ਹੀ ਫੋਨ ਕਰਨਾ ਸਰਪੰਚ, ਵੀ ਐਤਕੀ ਤੂੰ ਖਿਆਲ ਰੱਖਣਾ, ਮਾੜਾ ਜਿਹਾ ਕਹਿ ਦੇਈਂ, ਤੇਰੇ ਕੋਲ ਤਾਂ ਬਹਿੰਦੇ ਬੰਦੇ ਇੱਧਰ ਹੋ ਜਾਣ। ਅੱਛਾ, ਉਹਨੂੰ ਐਂ ਲੱਗਣ ਲੱਗ ਪਿਆ ਮੇਰੇ ਕਹਿਣ ਤੇ ਪੰਚਾਇਤ ਬਣਦੀ, ਔਰ ਬਣੀ ਵੀ ਉਹਦੇ ਕਹਿਣ ਤੇ, ਕਿਉਂਕਿ ਅੱਧਾ ਪਿੰਡ ਸ਼ਰਾਬ ਉਹਦੇ ਕੋਲ ਪੀਂਦਾ ਸੀ, ਉਹਦੀ ਜੈ ਜੈਕਾਰ ਰਹੀ। ਤੇ ਮਾਫ ਕਰਿਓ, ਇਹਨਾਂ ਚੀਜ਼ਾਂ 'ਚ ਰੱਬ ਭੁੱਲ ਜਾਂਦਾ ਹੈ। ਸਾਧ ਸੰਗਤ, ਉਹ ਫਿਰ ਜਿੰਨਾ ਕੋਈ ਪਤਾ ਨਹੀਂ ਕਿਸ ਤਰ੍ਹਾਂ ਦੀ ਕੋਈ ਮਾਇਆ ਆਈ, ਉਧਰ ਉਹਦੇ ਪਰਿਵਾਰ ਬੱਚੇ ਵੱਡੇ ਹੋ ਕੇ ਉਹ ਭੱਜ ਗਏ, ਉਹਨੇ ਦੂਜਾ ਵਿਆਹ ਕਰਾ ਲਿਆ, ਉਹ ਵੀ ਘਰ ਵਾਲੀ ਛੱਡ ਗਈ, ਹਿੱਸਾ ਵੀ ਚਲਾ ਗਿਆ, ਫਿਰ ਇੱਧਰ ਆ ਗਿਆ, ਰੋਗੀ ਹੋ ਗਿਆ, ਗੁਰਦੇ ਫੇਲ ਹੋ ਗਏ, ਇੱਥੇ ਬੜਾ ਔਖਾ ਹੋ ਕੇ ਮਰਿਆ। ਉਹਨੂੰ ਮੱਖੀਆਂ ਨਹੀਂ ਸੀ ਕੋਈ ਉਡਾਉਣ ਉਹਨਾਂ ਨੂੰ। ਜਦੋਂ ਮੰਜੇ ਤੇ ਰੁਲਦਾ ਸੀ ਨਾ, ਮੱਖੀ ਉਡਾਉਣ ਨਹੀਂ ਸੀ ਕੋਲ ਕੋਈ। ਬੜਾ ਰੁਲ ਖੁਲ ਕੇ ਮਰਿਆ।
ਭਾਈ, ਇਹ ਮਾਇਆ ਦੀ ਸੋਭਾ ਥੋੜੇ ਦਿਨਾਂ ਦੀ ਹੈ, ਰੱਬ ਦੇ ਨਾਮ ਦੀ ਸੋਭਾ ਸਦਾ ਹੀ ਰਹਿੰਦੀ ਹੈ। ਤਾਈਓ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਕਿਹਾ, ਨਾਮ ਜਪੋਗੇ, ਸੇਵਾ ਕਰੋਗੇ, ਸਦਾ ਸੁਖੀ ਰਹੋਗੇ। ਮਾਇਆ ਦੀ ਸੋਭਾ ਤਾਂ 4 ਕੁ ਦਿਨਾਂ ਦੀ, ਉਹਨੂੰ ਵਰਤ ਲਓ ਜੀ। ਇਹਨੂੰ ਪਾਤਸ਼ਾਹ ਨੇ ਬਾਣੀ ਅੰਦਰ, ਇਸ ਜੁਗ ਮੈਂ ਸੋਭਾ ਨਾਮ ਕੀ, ਵਿਨ ਨਾਵੇਂ ਸੋਭ ਨਾ ਹੋਏ। ਇਹ ਮਾਇਆ ਕੀ ਸੋਭਾ ਚਾਰ ਦਿਹਾੜੇ, ਜਾਂਦੀ ਬਿਲਮ ਨਾ ਹੋਏ। ਮਾਇਆ ਦੀ ਸੋਭਾ 4 ਕੁ ਦਿਨਾਂ ਦੀ ਹੈ, ਰਹਿੰਦੀ ਨਹੀਂ। ਭਾਈ, ਨਾਮ ਜਪਣ ਵਾਲਿਆਂ ਦੀ ਸਦਾ ਹੀ ਸੋਭਾ ਰਹਿੰਦੀ। ਜਿਹੜਾ ਰੱਬ ਦਾ ਦਿੱਤਾ ਸ਼ੁਕਰਗੁਜ਼ਾਰ ਕਰੇ, ਰੱਬ ਉੱਤੇ ਹੋਰ ਬਖਸ਼ਿਸ਼ਾਂ ਕਰੇ। ਦੇਖੋ, ਇੱਕ ਬੇਨਤੀ ਸਮਝਿਓ, ਮਾਇਆ ਦਾ ਹੋਣਾ, ਪੈਸੇ ਦਾ ਹੋਣਾ ਕੋਈ ਪਾਪ ਨਹੀਂ ਹੈ। ਤੁਹਾਨੂੰ ਰੱਬ ਨੇ ਦਿੱਤਾ ਹੈ, ਕੋਠੀਆਂ ਬਣਾਓ, ਕਾਰਾਂ ਲਓ, ਰੱਬ ਨੇ ਦਿੱਤਾ ਹੈ ਬਈ ਤੁਹਾਨੂੰ। ਮਾਇਆ ਦਾ ਹੋਣਾ ਪਾਪ ਨਹੀਂ ਹੈ। ਮੈਂ ਕਈ ਵਾਰ ਇਹ ਐਗਜ਼ਾਮਪਲ katha ਵਿੱਚ live ਤੋਂ ਵੀ ਬੇਨਤੀ ਕਹੀ ਦਰਬਾਰ ਸਾਹਿਬ ਤੋਂ, ਬੱਚੇ ਨੂੰ ਖਿਡੌਣੇ ਕੌਣ ਲੈ ਕੇ ਦਿੰਦਾ? ਮਾਂ ਪਿਓ। ਆ ਤੁਸੀਂ ਮੇਲੇ 'ਚ ਆਏ ਹੋ, ਆਪਣੇ ਬੱਚਿਆਂ ਨੂੰ ਤੁਸੀਂ ਜਾਣ ਲੱਗੇ ਆ, ਤੁਹਾਡੇ ਬੱਚਿਆਂ ਨੇ ਰੋਣਾ, ਤੁਸੀਂ ਖਿਡੌਣੇ ਲੈ ਕੇ ਦੇਣੇ। ਬੱਚਿਆਂ ਨੂੰ ਖਿਡੌਣੇ ਕੌਣ ਲੈ ਕੇ ਦਿੰਦਾ? ਮਾਂ ਪਿਓ। ਕਈ ਅਮੀਰ ਘਰ ਨੇ, ਉਹਨਾਂ ਬੱਚਿਆਂ ਕੋਲ 5-5, 10-10 ਹਜ਼ਾਰ ਰੁਪਏ ਦੇ ਖਿਡੌਣੇ ਨੇ ਮਹਿੰਗੇ। ਬੱਚੇ ਵੱਡੇ ਹੋ ਜਾਂਦੇ ਨੇ ਤੇ ਉਹ ਖਿਡੌਣੇ ਜਿਹੜੇ ਨੇ ਮਾਂ ਪਿਓ ਸਾਂਭ ਕੇ ਰੱਖ ਲੈਂਦੇ ਨੇ, ਟੌਇਸ ਰੂਮ ਬਣੇ ਹੋਏ ਕੋਠੀਆਂ 'ਚ। ਕਿਉਂ ਬਈ ਇਹ ਖਿਡੌਣੇ ਸੁੱਟਣੇ ਥੋੜੀ ਨੇ, ਮਹਿੰਗੇ ਨੇ। 5-5, 10-10 ਹਜ਼ਾਰ ਰੁਪਏ ਦੇ ਟੌਇਸ ਨੇ ਖਿਡੌਣੇ। ਖਿਡੌਣਿਆਂ ਦਾ ਹੋਣਾ ਪਾਪ ਨਹੀਂ ਹੈ, ਕਿਉਂਕਿ ਬੱਚੇ ਨੂੰ ਮਾਂ ਪਿਓ ਨੇ ਲੈ ਕੇ ਦਿੱਤੇ ਨੇ। ਖਿਡੌਣਿਆਂ ਦਾ ਹੋਣਾ ਪਾਪ ਨਹੀਂ, ਕਿਉਂਕਿ ਮਾਂ ਨੇ ਲੈ ਕੇ ਦਿੱਤੇ ਨੇ। ਪਰ ਯਾਦ ਰੱਖਿਓ, ਖਿਡੌਣੇ ਦੇਣ ਵਾਲੀ ਮਾਂ ਨੂੰ ਭੁੱਲ ਜਾਣਾ ਸਭ ਤੋਂ ਵੱਡਾ ਪਾਪ ਹੈ। ਖਿਡੌਣਿਆਂ ਦਾ ਹੋਣਾ ਪਾਪ ਨਹੀਂ ਹੈ, ਬੱਚਾ ਲੈ ਕੇ ਖੇਡੇ, ਪਰ ਉਹ ਖਿਡੌਣੇ ਦੇਣ ਵਾਲੀ ਮਾਂ ਨੂੰ ਭੁੱਲ ਜਾਣਾ ਬੱਚੇ ਲਈ ਸਭ ਤੋਂ ਵੱਡਾ ਪਾਪ ਹੈ। ਏਦਾਂ ਮਾਇਆ ਦਾ ਹੋਣਾ, ਪੈਸੇ ਦਾ ਹੋਣਾ, ਕਾਰਾਂ ਕੋਠੀਆਂ ਦਾ ਹੋਣਾ ਪਾਪ ਨਹੀਂ ਹੈ, ਪਰ ਦੇਣ ਵਾਲੇ ਰੱਬ ਨੂੰ ਭੁੱਲ ਜਾਣਾ ਸਭ ਤੋਂ ਵੱਡਾ ਪਾਪ ਹੈ। ਪਾਤਸ਼ਾਹ ਨੇ ਕਿਹਾ, ਭੁੱਲ ਨਾ ਭਾਈ, ਯਾਦ ਰੱਖ ਕਿ ਜਿਸ ਦਾ ਦਿੱਤਾ ਖਾਵਣਾ, ਜਿਹਨੇ ਤੈਨੂੰ ਦਿੱਤਾ ਹੈ ਉਹਦੇ ਸ਼ੁਕਰਗੁਜ਼ਾਰ। ਜਿਸ ਦਾ ਦਿੱਤਾ ਖਾਵਣਾ, ਤਿਸ ਕਹੀਏ ਸ਼ਾਬਾਸ। ਉਹਦੀ ਵਡਿਆਈ ਕਰੋ ਭਾਈ, ਉਹਦਾ ਸ਼ੁਕਰਗੁਜ਼ਾਰ ਰਹੋ, ਉਹਦੀ ਸੇਵਾ ਕਰੋ। ਇੱਕ ਚੀਜ਼ ਹੋਰ ਧਿਆਨ ਚ ਰੱਖੋ, ਤੁਸੀਂ ਬੈਂਕ ਤੋਂ ਲੋਨ ਕਰਾਉਂਦੇ ਹੋ ਟਰੈਕਟਰ, ਬੈਂਕ ਤੋਂ ਲੋਨ ਕਰਾਈ ਦੀ ਆਪਾਂ ਕਾਰਾਂ ਗੱਡੀਆਂ, ਜੇ ਸਹੀ ਤਰੀਕੇ ਨਾਲ ਲੋਨ ਮੋੜਦੇ ਹੋ, ਬੈਂਕ ਵਾਲੇ ਕੀ ਕਹਿੰਦੇ ਆ? ਉਹ ਤੁਹਾਡਾ ਲੋਨ ਖਤਮ ਹੋਣ ਤੋਂ ਪਹਿਲੇ ਤੁਹਾਡੇ ਨਾਲ ਸੰਪਰਕ ਕਰਨਗੇ, ਆ ਕੇ ਕਹਿਣਗੇ, ਸਰਦਾਰ ਜੀ, ਬਿਨਾਂ ਕਿਸੇ ਕੰਡੀਸ਼ਨ ਤੋਂ ਅਸੀਂ ਤੁਹਾਨੂੰ 10 ਲੱਖ ਹੋਰ ਦੇ ਸਕਦੇ ਲੋਨ।
ਜੇ ਤੁਸੀਂ ਲੈਣਾ ਚਾਹੁੰਦੇ ਹੋ ਲੈ ਲਓ, ਕੋਈ ਸ਼ਰਤ ਨਹੀਂ, ਬਿਨਾਂ ਸ਼ਰਤ ਤੋਂ 10 ਲੱਖ ਲੋਨ ਦੇ ਸਕਦੇ। ਕਿਉਂ? ਤੁਸੀਂ ਪਹਿਲਾ ਲੋਨ ਸਹੀ ਤਰੀਕੇ ਨਾਲ ਮੋੜਿਆ। ਤੇ ਸੱਜਣੋ, ਜਿਹੜਾ ਪਹਿਲਾ ਲਿਆ ਨਾ ਮੋੜੇ, ਉਹਦਾ ਤਾਂ ਫਿਰ ਗੱਡੀ ਟਰੈਕਟਰ ਚੱਕ ਕੇ ਲੈ ਜਾਂਦੇ ਨੇ ਬੈਂਕ ਵਾਲੇ, ਦੁਬਾਰਾ ਦਿੰਦੇ ਉਹਨੂੰ ਲੋਨ? ਏਦਾਂ ਰੱਬ ਦਾ ਦਿੱਤਾ ਹੋਇਆ ਜੇ ਲੈ ਕੇ ਸ਼ੁਕਰਗੁਜ਼ਾਰ ਰਵਾਂਗੇ, ਉਹ ਫਿਰ ਹੋਰ ਦਿੰਦਾ ਹੈ। ਜੇ ਕੋਈ ਸ਼ੁਕਰਗੁਜ਼ਾਰ ਨਾ ਰਵੇ ਤੇ ਯਾਦ ਰੱਖਿਓ, ਰੱਬ ਫਿਰ ਹੋਰ ਦਾਤਾਂ ਨਹੀਂ ਦਿੰਦਾ। ਇਹ ਯਾਦ ਰੱਖਣਾ ਚਾਹੀਦਾ। ਉਹਨੇ ਜੋ ਦਿੱਤਾ ਉਹਦੇ ਸ਼ੁਕਰਗੁਜ਼ਾਰ ਹੋ ਕੇ ਸ਼ੁਕਰਾਨਾ ਕਰੀਏ, ਦਾਤਾ ਤੇਰਾ ਕਰੋੜਾਂ ਵਾਰ ਸ਼ੁਕਰਾਨੇ ਆ, ਸਭ ਕੁਝ ਤੂੰ ਦਿੱਤਾ ਹੈ। ਦੱਦਾ ਦਾਤਾ ਏਕ ਹੈ, ਪੜੋ ਸਭ ਕੋ ਦੇਵਨਹਾਰ। ਜੇ ਆਪਾਂ ਸ਼ੁਕਰਗੁਜ਼ਾਰ ਰਹੇ, ਉਹਨੇ ਹੋਰ ਦੇਣੇ। ਕਿਉਂ? ਉਹਦੇ ਕੋਲ ਕਿਹੜਾ ਕਮੀ ਹੈ? ਦੱਦਾ ਦਾਤਾ ਏਕ, ਪੜੋ ਸਭ ਕੋ ਦੇਵਨਹਾਰ, ਦਿੰਦੇ ਤੋਟ ਨਾ ਆਵਈ, ਅਗਣਤ ਭਰੇ ਭੰਡਾਰ। ਉਹਦੇ ਘਰ ਵਿੱਚ ਹੋਰ ਬਹੁਤ ਕੁਝ ਹੈ, ਉਹਨੇ ਕਮੀ ਨਹੀਂ ਰੱਖਣੀ। ਰਾਜਾ ਸਾਹਿਬ ਉੱਤੇ ਬਖਸ਼ਿਸ਼ਾਂ ਜਿਹੜੀਆਂ, ਉਹ ਬਾਬਾ ਸਾਹਿਬ ਦਾਸ ਜੀ ਪਟਿਆਲੇ ਵਾਲੇ, ਉਹਨਾਂ ਨੇ ਬਖਸ਼ਿਸ਼ਾਂ ਕੀਤੀਆਂ। ਕਈ ਵਾਰ ਜਿਹੜੀ ਫੋਟੋ ਵੀ ਵੇਖਦੇ, ਮੈਂ ਵੀ ਕਈਆਂ ਤੋਂ ਪੁੱਛਿਆ, ਉਹ ਪਟਿਆਲੇ ਵਾਲੇ ਬਾਬਾ ਸਾਹਿਬ ਦਾਸ ਜੀ ਦੀ ਫੋਟੋ ਹੈ। ਜਿਹੋ ਜਿਹੇ ਉਹ ਸੀ, ਰਾਜਾ ਸਾਹਿਬ ਨੂੰ ਉਹੋ ਜਿਹਾ ਬਣਾ ਦਿੱਤਾ। ਪਹਿਲਾਂ ਰਾਜਾ ਸਾਹਿਬ ਵੀ ਤਿੱਲੇ ਵਾਲੀ ਜੁੱਤੀ ਪਾਉਂਦੇ ਸੀ, ਰਾਜਾ ਸਾਹਿਬ ਵੀ ਕਢਾਈ ਵਾਲਾ ਕੁੜਤਾ ਪਾਉਂਦੇ ਸੀ, ਰਾਜਾ ਸਾਹਿਬ ਵੀ ਸੋਹਣਾ ਚਾਦਰਾ, ਹੱਥ ਵਿੱਚ ਹਾਥੀ ਦੰਦ ਦੀ ਛਟੀ ਰੱਖਦੇ ਸੀ, ਰਾਜਿਆਂ ਵਾਲੀ ਟੌਰ ਸੀ। ਤੇ ਜਦੋਂ ਉੱਥੇ ਪਟਿਆਲੇ ਵਾਲੇ ਮਹਾਂਪੁਰਸ਼ਾਂ ਕੋਲ ਗਏ ਨਾ, ਬਾਬਾ ਸਾਹਿਬ ਦਾਸ ਜੀ ਕੋਲ, ਉਹਨਾਂ ਕੋਲ ਕੋਈ ਜਾ ਨਹੀਂ ਸੀ ਸਕਦਾ। ਤਾਂ ਸੇਵਾਦਾਰ ਨੇ ਰੋਕਿਆ, ਉਹਨੇ ਅੰਦਰੋਂ ਆਵਾਜ਼ ਦੇ ਕੇ ਕਹਿਤਾ, ਕਹਿੰਦੇ ਆਉਣ ਦਿਓ, ਰਾਜੇ ਆਏ ਨੇ ਭਾਈ, ਰਾਜਿਆਂ ਨੂੰ ਕੌਣ ਰੋਕ ਸਕਦਾ? ਰਾਜੇ ਆਏ ਨੇ ਭਾਈ, ਰਾਜਿਆਂ ਨੂੰ ਕੌਣ ਰੋਕ ਸਕਦਾ? ਇਹਨਾਂ ਦੀ ਅਮਾਨਤ ਹੈ ਸਾਡੇ ਕੋਲ। ਕਹਿੰਦੇ ਅਮਾਨਤ ਲੈਣ ਆਏ ਨੇ, ਕਿਸੇ ਦੀ ਅਮਾਨਤ ਰੱਖਣੀ ਬਹੁਤ ਔਖੀ ਹੁੰਦੀ। ਰਾਜਾ ਸਾਹਿਬ ਨੂੰ ਕੋਲ ਬੁਲਾਇਆ, ਬਾਬਾ ਸਾਹਿਬ ਦਾਸ ਜੀਆਂ ਨੇ ਬਾਂਹ ਤੋਂ ਪਕੜ ਕੇ ਉਹਨਾਂ ਨੂੰ ਕੋਲ ਬਿਠਾ ਲਿਆ। ਬਸ ਉਹ ਪਤਾ ਨਹੀਂ ਕੀ ਕੁਝ ਉਹ ਸਾਧੂਆਂ ਨੇ ਦੇ ਦਿੱਤਾ, ਜਿਵੇਂ ਆਪਣੀ ਸਾਰੀ ਭਗਤੀ ਉਹਨਾਂ ਵਿੱਚ ਟ੍ਰਾਂਸਫਰ ਕਰਤੀ ਹੋਵੇ। ਉਸ ਦਿਨ ਤੋਂ ਬਾਅਦ ਉਹ ਸਾਰੀ ਰਾਜਿਆਂ ਵਾਲੀ ਟੌਰ ਛੱਡ ਕੇ ਦੁਨਿਆਵੀ ਰਾਜੇ ਨਹੀਂ ਰਹੇ, ਸੱਚਮੁੱਚ ਦੇ ਰਾਜੇ ਹੋ ਗਏ, ਜਿਹੜਾ ਉਸ ਸੱਚੇ ਰਾਜੇ ਨਾਲ ਜੁੜ ਕੇ ਰਾਜਾ ਹੁੰਦਾ ਹੈ। ਪਹਿਲਾਂ ਦੁਨਿਆਵੀ ਸੀ ਬਾਹਰੀ ਤੌਰ, ਫਿਰ ਉਹ ਸੱਚੇ ਰਾਜੇ ਹੋ ਗਏ, ਜਿਨ੍ਹਾਂ ਨੂੰ ਮਿਲਣ ਤੋਂ ਬਾਅਦ ਉਹ ਰੱਬ ਵਰਗੇ ਸੱਚੇ ਰਾਜੇ ਬਣ ਗਏ। ਸਾਧ ਸੰਗਤ, ਉਦੋਂ ਤੋਂ ਫਿਰ ਇਹ ਅਵਸਥਾ ਵੀ ਰਹੀ ਕਿ ਸਰੀਰ ਤੇ ਸੁੱਧ ਬੁੱਧ ਵਿਸਰ ਗਏ, ਕੋਈ ਕੱਪੜੇ ਦੀ ਜ਼ਰੂਰਤ ਨਹੀਂ। ਦਰਸ਼ਨ ਦੇਖਤ ਹੀ ਸੁੱਧ ਕੀ ਨਾ ਸੁੱਧ ਰਹੀ, ਬੁੱਧ ਕੀ ਨਾ ਬੁੱਧ ਰਹੀ, ਮਤ ਮੇ ਨਾ ਮਤ। ਔਰ ਜਦੋਂ ਉੱਥੋਂ 1907 ਤੋਂ ਬਾਅਦ 8 ਵਿੱਚ ਉਹ ਵਾਪਸ ਆਏ ਨੇ, ਇੱਕ ਬਹੁਤ ਵੱਡੇ ਮਹਾਂਪੁਰਸ਼ ਨੇ ਬਾਬਾ ਵੀਰਮਦਾਸ ਜੀ ਬਜੋਸੀ ਵਾਲੇ, ਉਹਨਾਂ ਤੋਂ ਅੱਗੇ ਕਈ ਸਾਧੂ ਬਣੇ।
ਉਹਨਾਂ ਦੇ ਡੇਰੇ ਰਹੇ। ਉਹਨਾਂ ਦੇ ਚਿੱਤ ਵਿੱਚ ਆਇਆ ਵੀ ਜਿਹੜਾ ਸਾਡੇ ਕੋਲ ਇਹ ਚੜ੍ਹਦੀ ਕਲਾ ਵਾਲਾ ਜੇ ਭਰ ਜਵਾਨੀ ਵਿੱਚ ਹੈ, ਜਿਹੜਾ ਸਾਡੇ ਕੋਲ ਇਹ ਰਾਜਾ ਸਾਹਿਬ ਆਇਆ ਨੇ, ਇਹਦੇ ਕੋਲ ਬੜੀਆਂ ਕਰਾਮਾਤਾਂ। ਉਹਨਾਂ ਨੂੰ ਪਤਾ ਸੀ। ਉਹਨੇ ਆਪਣੇ ਚੇਲਿਆਂ ਨੂੰ ਕਿਹਾ, ਬਹੁਤ ਕਰਾਮਾਤਾਂ ਨਾਲ ਭਰਿਆ, ਇਹ ਆਮ ਸ਼ਖਸ ਨਹੀਂ ਹੈ, ਇਹ ਕੋਈ ਬਹੁਤ ਵੱਡਾ ਵਾਕਿਆ ਰਾਜਾ ਹੈ। ਇਹਦੇ ਵਿੱਚ ਕਿਸੇ ਨੇ ਭਗਤੀ ਦਾ ਖਜ਼ਾਨਾ ਟ੍ਰਾਂਸਫਰ ਕੀਤਾ ਹੋਇਆ ਹੈ। ਇਹ ਆਪਣੀ ਨਹੀਂ ਕੱਲੀ, ਕਿਸੇ ਹੋਰ ਸਾਧੂ ਦੀ ਭਗਤੀ ਨਾਲ ਲਈ ਫਿਰਦਾ, ਆਮ ਨਹੀਂ ਹੈ, ਇਹ ਬਹੁਤ ਬਖਸ਼ਿਸ਼ਾਂ ਤੇ ਬਰਕਤਾਂ ਨਾਲ ਭਰਿਆ। ਕਹਿੰਦੇ ਐਂ ਕਰੋ, ਇਹਦਾ ਜੂਠਾ ਭਾਂਡਾ ਵੀ ਜੇ ਕਿਸੇ ਨੂੰ ਮਿਲ ਗਿਆ, ਉਹਨੇ ਵੀ ਤਰ ਜਾਣਾ। ਉਹ ਰਾਜਾ ਸਾਹਿਬ ਨੂੰ ਪ੍ਰਸ਼ਾਦਾ ਛਕਾਉਣ ਤੇ ਰਾਜਾ ਸਾਹਿਬ ਕਹਿੰਦੇ, ਅਸੀਂ ਪ੍ਰਸ਼ਾਦਾ ਥਾਲ 'ਚ ਛਕਦੇ ਨਹੀਂ। ਕਹਿੰਦੇ ਜੀ ਥਾਲੀ ਲੈ ਲਓ, ਪ੍ਰਸ਼ਾਦਾ ਛਕ ਲਓ। ਕਹਿੰਦੇ ਅਸੀਂ ਛਕਦੇ ਨਹੀਂ ਥਾਲੀ 'ਚ। ਕਿਵੇਂ ਛਕਦੇ ਹੋ? ਹੱਥ ਉੱਤੇ। ਰਾਜਾ ਸਾਹਿਬ ਨੇ ਹੱਥ ਤੇ ਪ੍ਰਸ਼ਾਦਾ ਛਕਣਾ ਸ਼ੁਰੂ ਕਰਤਾ। ਪੈਰਾਂ 'ਚ ਜੋੜਾ ਨਹੀਂ ਸੀ ਪਾਇਆ। ਕੋਈ ਜੋੜਿਆਂ ਵਿੱਚੋਂ ਨਾ ਕੋਈ ਲੈ ਲੈ, ਕੋਈ ਭਾਂਡੇ ਧੋ ਕੇ ਵੀ ਲੈ ਸਕਦਾ, ਕੋਈ ਹੱਥ ਧਵਾ ਕੇ ਵੀ ਜੂਠ ਲੈ ਸਕਦਾ। ਕਹਿੰਦੇ ਕਿੰਨੇ ਦਿਨ ਰਾਜਾ ਸਾਹਿਬ ਉੱਥੇ ਰਹੇ। ਇੱਕ ਦਿਨ ਫਿਰ ਬਾਬਾ ਵੀਰਮਦਾਸ ਜੀ ਬਦੋਸੀ ਵਾਲਿਆਂ ਨੇ ਚੇਲਿਆਂ ਨੂੰ ਕਿਹਾ, ਕਹਿੰਦੇ ਉਹ ਕਿਸੇ ਤਰ੍ਹਾਂ ਮਿੰਨਤ ਤਰਲਾ ਕਰਕੇ ਹੱਥ ਹੀ ਧਵਾ ਲਓ ਰਾਜਾ ਸਾਹਿਬ ਦੇ, ਜੇ ਹੱਥ ਧਵਾ ਲੈ ਤਾਂ ਵੀ ਬੜੀਆਂ ਕਰਾਮਾਤਾਂ ਪੱਲੇ ਲੈ। ਜੇ ਇਕੱਲੇ ਹੱਥ ਹੀ ਧਵਾਤੇ ਨਾ ਰਾਜਾ ਸਾਹਿਬ ਦੇ, ਕਹਿੰਦੇ ਪ੍ਰਸ਼ਾਦਾ ਨਹੀਂ ਛਕਦੇ ਥਾਲੀ 'ਚ, ਕੋਈ ਗੱਲ ਨਹੀਂ, ਜੂਠੇ ਭਾਂਡੇ ਨਹੀਂ ਮਿਲਦੇ ਆਪਾਂ ਨੂੰ ਧੋਣ ਨੂੰ, ਕੋਈ ਗੱਲ ਨਹੀਂ। ਕਹਿੰਦੇ ਹੱਥ ਤਾਂ ਧੋਣਗੇ ਹੀ, ਪ੍ਰਸ਼ਾਦਾ ਛਕਣ ਤੋਂ ਬਾਅਦ ਕਹੋ ਕਿ ਹੱਥ ਧੋ ਲਓ। ਜਦੋਂ ਬਾਬਾ ਵੀਰਮਦਾਸ ਜੀ ਨੇ ਥਾਲੀ ਮੂਹਰੇ ਰੱਖੀ ਨਾ, ਕਹਿੰਦੇ ਮਹਾਰਾਜ ਹੱਥ ਸੁੱਚੇ ਕਰ ਲਓ। ਤੇ ਰਾਜਾ ਸਾਹਿਬ ਮੁਸਕਰਾ ਕੇ ਬੋਲ ਪਏ, ਕਹਿੰਦੇ ਸੰਤ ਕਦੋਂ ਤੋਂ ਚੋਰੀ ਕਰਨ ਲੱਗ ਪਏ? ਇੱਕਦਮ ਸਿਰ ਤੋਂ ਪੈਰਾਂ ਤੱਕ। ਕਿਉਂਕਿ ਜੋ ਕੁਝ ਬਾਬਾ ਵੀਰਮਦਾਸ ਜੀ ਨੇ ਆਪਣੇ ਚੇਲਿਆਂ ਨਾਲ ਗੱਲ ਕਹੀ, ਉਹ ਰਾਜਾ ਸਾਹਿਬ ਨੇ ਸੁਣ ਲਈ ਬਿਨਾਂ ਕੰਨਾਂ ਤੋਂ। ਰੱਬ ਦੇ ਪਿਆਰੇ ਬਿਨਾਂ ਕੰਨਾਂ ਤੋਂ ਸੁਣ ਲੈਂਦੇ ਨੇ, ਉਹ ਦੂਰੋਂ ਸੁਣ ਲੈਂਦੇ ਤੁਹਾਡੀਆਂ। ਅੱਖੀਂ ਬਾਝੋਂ ਵੇਖਣਾ, ਬਿਨ ਕੰਨਾਂ ਸੁਣਨਾ, ਉਹਨਾਂ ਤੋਂ ਕੁਝ ਵੀ ਛੁਪਾਇਆ ਨਹੀਂ ਜਾ ਸਕਦਾ। ਜੋ ਤੁਸੀਂ ਦੂਰ ਬਹਿ ਕੇ ਵੀ ਗੱਲਾਂ ਕਰਦੇ ਹੋ, ਵੀ ਸੁਣ ਲੈਂਦੇ। ਕਿਉਂ? ਰੱਬ ਦੇ ਸਮਾ ਕੇ ਰੱਬ ਵਰਗੇ ਹੋ ਗਏ। ਉਹ ਫਿਰ ਬਿਨ ਬੋਲਿਆਂ ਸਭ ਕੁਝ ਜਾਣਦਾ, ਕਿਸ ਆਗੇ ਕੀਚੈ ਅਰਦਾਸ। ਜਿਵੇਂ ਗੁਰੂ ਤੇ ਰੱਬ ਬਿਨਾਂ ਬੋਲਿਆਂ ਸੁਣ ਲੈਂਦੇ ਨਾ, ਏਦਾਂ ਰੱਬ ਦੇ ਪਿਆਰੇ ਵੀ ਬਿਨਾਂ ਬੋਲਿਆਂ ਸੁਣ ਲੈਂਦੇ। ਜਦੋਂ ਬਾਬਾ ਵੀਰਮਦਾਸ ਜੀ ਨੂੰ ਕਿਹਾ ਨਾ, ਹੱਥ ਧੋਣ ਲਈ ਥਾਲ ਮੂਹਰੇ ਰੱਖਤਾ, ਕਹਿੰਦੇ ਜੀ ਹੱਥ ਪ੍ਰਸ਼ਾਦਾ ਨਹੀਂ ਛਕਣਾ ਥਾਲੀ 'ਚ, ਕੋਈ ਗੱਲ ਨਹੀਂ, ਹੱਥ ਤਾਂ ਧੋ ਲਓ। ਹੱਥ ਤੇ ਪ੍ਰਸ਼ਾਦਾ ਛਕਿਆ, ਹੱਥ ਤਾਂ ਧੋ ਲਓ। ਤੇ ਰਾਜਾ ਸਾਹਿਬ ਮੁਸਕਰਾ ਕੇ ਬੋਲੇ, ਕਹਿੰਦੇ ਸੰਤ ਕਦੋਂ ਤੋਂ ਚੋਰੀ ਕਰਨ ਲੱਗ ਪਏ? ਕਹਿੰਦੇ ਸੰਤ ਕਦੋਂ ਤੋਂ ਚੋਰੀ ਕਰਨ ਲੱਗ ਪਏ?
ਤੁਸੀਂ ਚਿੱਤ ਵਿੱਚ ਇਹ ਰੱਖਿਆ ਵੀ ਰਾਜਾ ਸਾਹਿਬ ਦੇ ਹੱਥ ਧੁਆ ਕੇ ਕੁਝ ਕਰਾਮਾਤਾਂ ਲੈ ਲਈਏ। ਕਹਿੰਦੇ ਵੀਰਮਦਾਸ ਬਾਬਾ ਜੀ ਏਦਾਂ ਨਹੀਂ ਮਿਲਦੀਆਂ, ਬੰਦਗੀ ਕਰਨੀ ਪੈਂਦੀ ਹੈ। ਆਪ ਮਿਹਨਤ ਕਰੋ, ਆਪ ਬੰਦਗੀ ਕਰੋ। ਕਿਸੇ ਦੀ ਚੋਰੀ ਕੀਤੀ ਚੀਜ਼ ਬਹੁਤੀ ਦੇਰ ਨਹੀਂ ਰਹਿੰਦੀ, ਕਿਸੇ ਦੀਆਂ ਚੋਰੀ ਕੀਤੀਆਂ ਚੀਜ਼ਾਂ ਬਹੁਤੀ ਦੇਰ ਨਹੀਂ ਰਹਿੰਦੀਆਂ। ਆਪਣੀ ਕਮਾਈ ਕਰੋ, ਚੋਰੀ 'ਚ ਬਰਕਤਾਂ ਸਦਾ ਨਹੀਂ ਰਹਿੰਦੀਆਂ। ਬਸ ਉਹ ਉਪਦੇਸ਼ ਦੇ ਕੇ ਰਾਜਾ ਸਾਹਿਬ ਚੱਲ ਪਏ। ਬਾਬਾ ਵੀਰਮਦਾਸ ਜੀ ਨੇ ਇੰਨੀ ਕਮਾਈ ਕੀਤੀ, ਪਰਤ ਕੇ ਬਾਬੇ ਵੀਰਮਦਾਸ ਤੋਂ ਵੀ ਕਈ ਸਾਧੂ ਬਣੇ। ਸਾਧ ਸੰਗਤ, ਅੱਜ ਆਪਾਂ ਉਸ ਹਸਤੀ ਦਾ ਜਨਮ ਦਿਹਾੜਾ ਮਨਾ ਰਹੇ। ਦੇਖੋ, ਜਨਮ ਦਿਹਾੜਾ ਮਨਾਇਆ, ਸਮਾਗਮ ਰੱਖਿਆ, ਮੇਲਾ ਲੱਗ ਗਿਆ ਬਾਹਰ, ਇੱਧਰ ਪਕੌੜੇ ਛਕਾਤੇ, ਬਾਅਦ ਚ ਤੁਹਾਨੂੰ ਲੰਗਰ ਛਕਾ ਦੇਣਾ। ਇਹ ਨਹੀਂ ਵੀ ਜਨਮ ਦਿਨ ਮਨਾਇਆ ਗਿਆ ਜੀ, ਬਸ ਨਾ। ਇਹ ਦਿਨ ਮਨਾਉਣ ਦਾ ਤਾਂ ਲਾਭ ਹੈ। ਇਹ ਸਮਾਗਮ ਦਾ ਨਾਮ ਰੱਖਿਆ ਗੁਰਮਤਿ ਸਮਾਗਮ। ਆਪਾਂ ਭਾਵੇਂ ਰਾਜਾ ਸਾਹਿਬ ਦਾ ਜਨਮ ਦਿਹਾੜਾ ਮਨਾਉਣਾ, ਪਰ ਇਹ ਚੋਂ ਗੁਰੂ ਦੀ ਮੱਤ ਸਿੱਖ ਕੇ ਜਾਣਾ, ਫਿਰ ਤਾਂ ਗਿਆ ਮਨਾਇਆ। ਤੇ ਜੇ ਆਪਾਂ ਸਿਰਫ ਪਕੌੜੇ ਖਾ ਕੇ ਮੁੜ ਜਾਣਾ, ਲੰਗਰ ਛਕ ਕੇ ਮੁੜ ਗਏ ਜੀ, ਜਾਣ ਲੱਗਿਆ ਪ੍ਰਸ਼ਾਦ ਜਲੇਬੀਆਂ ਮੜੀਆਂ ਲੈ ਗਏ, ਇੱਧਰੋਂ ਬਾਹਰੋਂ ਸਮਾਨ ਖਰੀਦ, ਲੋਕੀ ਮੈਂ ਤੇ ਹੈਰਾਨ ਹੁੰਦਾ, ਸਾਧੂਆਂ ਦੇ ਦਿਨਾਂ ਤੇ ਵਰਸੀਆਂ ਤੇ ਆਉਣਗੇ, ਸਮਾਗਮਾਂ ਤੇ ਆਉਣਗੇ, ਜੋੜ ਮੇਲਿਆਂ ਤੇ ਆਉਣਗੇ, ਬਾਹਰੋਂ ਟਿੱਕੀਆਂ ਪਕੌੜੇ ਖਾਈ ਜਾਂਦੇ, ਟਿੱਕੀਆਂ ਖਾ ਲਈਆਂ ਜੀ, ਗੋਲ ਗੱਪੇ ਖਾ ਲਏ ਜੀ, ਮੇਲਾ ਵੇਖ ਲਿਆ, ਬੱਚਿਆਂ ਨੂੰ ਭਗਾਨੇ ਜਿਹਾ ਲੈ ਤੇ ਲਓ ਬਸ ਉੱਥੋਂ ਆਏ ਜੀ ਅਸੀਂ। ਨਹੀਂ, ਕੁਝ ਹੋਰ ਚੀਜ਼ ਲੈ ਕੇ ਜਾਇਓ, ਉਹ ਵੀ ਠੀਕ ਹੈ ਬੱਚਿਆਂ ਨੂੰ ਜੋ ਲੈ ਕੇ। ਹੁਣ ਜਿਹੜੀ ਚੀਜ਼ ਆਪਾਂ ਕੰਮ ਆਉਣੀ ਉਹ ਲੈ ਕੇ ਜਾਇਓ। ਉਹ ਕੀ ਹੈ? ਜੇ ਬੰਦਗੀ ਵਾਲਿਆਂ ਦਾ ਜਨਮ ਦਿਹਾੜਾ ਮਨਾਉਣ ਆਏ ਹੋ, ਆਪੋ ਆਪਣੇ ਘਰਾਂ ਵਿੱਚ ਨਾਮ ਜਪਣਾ ਸ਼ੁਰੂ ਕਰੋ, ਭਾਵੇਂ 2 ਮਿੰਟ ਹੀ ਰੋਜ਼ ਜਪੋ। ਜਦੋਂ ਤੁਹਾਡੀ ਨੀਂਦ ਵਿੱਚੋਂ ਜਾਗ ਖੁੱਲੇ, ਸਵੇਰੇ 5 ਵਜੇ, 4 ਵਜੇ, 6 ਵਜੇ, ਜਿੰਨੇ ਵਜੇ ਉੱਠਦੇ, 6 ਵਜੇ ਤੋਂ ਬਾਅਦ ਤੇ ਨਹੀਂ ਮੈਂ ਕਹਾਂਗਾ, ਇਹ ਤੇ ਨਹੀਂ ਮੈਂ ਕਹਿੰਦਾ ਵੀ 6 ਤੋਂ ਬਾਅਦ ਭਾਵੇਂ 9 ਵਜੇ ਉੱਠੋ ਨਾ, ਗ੍ਰਸਤੀ ਬੰਦੇ ਹੋ, ਲੇਟ ਤੋਂ ਲੇਟ 6 ਵਜੇ, ਕਿਉਂਕਿ 3 ਤੋਂ ਲੈ ਕੇ 6 ਵਜੇ ਤੱਕ ਪਹਿਲਾ ਪਹਿਰ ਹੈ, ਉਹਦੇ ਵਿੱਚ ਵਿੱਚ ਜਾਗ ਜਾਣਾ ਚਾਹੀਦਾ। ਵਕਤ ਬਹੁਤ ਵੱਡਾ ਇਫੈਕਟ ਪਾਉਂਦਾ ਤੁਹਾਡੀ ਲਾਈਫ। 4 ਵਜੇ, 5 ਵਜੇ, 6 ਵਜੇ ਜਦੋਂ ਜਾਗੋ, ਨੀਂਦ ਤੋਂ ਉੱਠਦਿਆਂ ਸਾਰ ਜਦੋਂ ਨੀਂਦ ਚੋਂ ਜਾਗ ਖੁੱਲੇ, 2 ਮਿੰਟ ਬਹਿ ਕੇ ਜਪ ਲਿਆ ਕਰੋ ਆਪਣੇ ਮੰਜੇ ਬੈੱਡ ਉੱਤੇ ਹੀ, waheguru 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 waheguru, Satnam ਸ੍ਰੀ ਵਾਹਿਗੁਰੂ। ਭਾਵੇਂ 2 ਮਿੰਟ ਹੀ। ਕਿਉਂ? ਤੁਹਾਡੇ ਅੰਦਰ ਸਵਾਲ ਪੈਦਾ ਹੋਣਾ, ਕਿਉਂ? ਜਿਹੜੇ ਰੱਬ ਨੇ ਬੋਲਣ ਲਈ ਜ਼ੁਬਾਨ ਦਿੱਤੀ, ਸਾਰਾ ਦਿਨ ਇਸ ਜੀਭ ਨਾਲ ਗੱਲਾਂ ਕਰਨੀਆਂ ਆਪਾਂ, ਸਾਰਾ ਦਿਨ।
ਪਹਿਲਾਂ ਇਸ ਜੀਭ ਨਾਲ ਉਹਦਾ ਸ਼ੁਕਰ ਕਰਕੇ ਕਹਿ ਲਈਏ 2 ਮਿੰਟ, ਸਤਨਾਮ waheguru waheguru waheguru. ਸਾਰਾ ਦਿਨ ਬੋਲਣਾ, ਜਿਨ੍ਹਾਂ ਨੂੰ ਰੱਬ ਨੇ ਬੋਲਣ ਲਈ ਜ਼ੁਬਾਨ ਨਹੀਂ ਦਿੱਤੀ ਉਹਨਾਂ ਨੂੰ ਪੁੱਛੋ ਗੁੰਗਿਆਂ ਕੋਲੋਂ। ਭਾਈ ਜਿਨ੍ਹਾਂ ਨੂੰ ਰੱਬ ਨੇ ਜ਼ੁਬਾਨ ਨਹੀਂ ਦਿੱਤੀ ਪੁੱਛੋ ਇਹਦਾ ਮੁੱਲ ਕੀ ਹੈ। ਲੱਖਾਂ ਲੋਕ ਦੁਨੀਆ ਵਿੱਚ ਗੁੰਗੇ ਪੈਦਾ ਹੋਏ ਨੇ, ਦੁਨੀਆ ਦੀ ਕੋਈ ਮੈਡੀਕਲ ਸਾਇੰਸ ਉਹਨਾਂ ਨੂੰ ਬੁਲਾ ਨਹੀਂ ਸਕੀ। ਕਰੋੜਾਂ ਰੁਪਈਆ ਚੁੱਕੀ ਫਿਰਦੇ ਨੇ ਲੋਕ, ਗੁੰਗੇ ਨੂੰ ਕੋਈ ਬੁਲਾ ਕੇ ਵਿਖਾ ਦੇ। ਮੰਜੇ ਤੋਂ ਬੈੱਡ ਤੋਂ ਉਤਰਨ ਲੱਗਿਆ ਪੈਰ ਥੱਲੇ ਲਾਇਆ, ਤੁਰਨਾ ਕਾਹਦੇ ਨਾਲ ਹੈ? ਪੈਰਾਂ ਨਾਲ। ਪੈਰ ਥੱਲੇ ਲਾਉਣ ਲੱਗਿਆ ਰੱਬ ਦਾ ਸ਼ੁਕਰ ਕਰਕੇ ਕਹੋ waheguru waheguru ਸਤਨਾਮ waheguru. ਪਤਾ ਕਿਉਂ? ਜਿਨ੍ਹਾਂ ਤੋਂ ਤੁਰ ਨਹੀਂ ਹੁੰਦਾ ਭਾਈ ਉਹਨਾਂ ਨੂੰ ਪੁੱਛੋ। ਜੇ ਕਿਸੇ ਘਰ 'ਚ ਬਜ਼ੁਰਗ ਕੋਈ ਪਿਆ ਨਾ, ਉਹ ਆਵਾਜ਼ਾਂ ਮਾਰਦਾ ਆਪਣੇ ਧੀ ਪੁੱਤ ਨੋਹਾਂ ਨੂੰ ਕਿ ਮੈਨੂੰ ਮਾੜਾ ਜਿਹਾ ਵਾਸ਼ਰੂਮ ਕਰਾ ਦਿਓ, ਮੈਨੂੰ ਵਾਸ਼ਰੂਮ ਕਰਾ ਦਿਓ, ਮੈਨੂੰ ਨਹਾਉਣ ਵਾਸਤੇ ਪਾਣੀ ਭਰ ਦਿਓ। ਭਾਈ ਉਹਨਾਂ ਕੋਲੋਂ ਪੁੱਛੋ ਪੈਰਾਂ ਦਾ ਮੁੱਲ ਕੀ ਹੈ। ਜੇ ਆਪਾਂ ਨੂੰ ਤੁਰਨ ਲਈ ਪੈਰ ਦਿੱਤੇ ਜਿਹਦੇ ਨਾਲ ਭੱਜੇ ਫਿਰਨੇ, ਸਵੇਰੇ ਬੈੱਡ ਤੋਂ ਪੈਰ ਥੱਲੇ ਲਾਉਣ ਲੱਗਿਆ ਪਹਿਲਾਂ ਉਹਦਾ ਸ਼ੁਕਰ ਕਰਕੇ ਕਹੋ waheguru waheguru waheguru. 2 ਮਿੰਟ ਵੀ ਜਪ ਲਓ ਨਾ, 2 ਮਿੰਟ ਤੁਹਾਨੂੰ ਲਾਭ ਹੋ ਜਾਣਾ, 2 ਮਿੰਟ ਵੀ। ਪਤਾ ਕਿਉਂ? ਮੇਰੀ katha ਸਿੱਧੀ ਪਿੰਡਾਂ ਵਾਲੀ ਹੁੰਦੀ ਹੈ। ਇੱਕ ਚਮਚਾ ਦਹੀਂ ਦਾ ਬੀਬੀਆਂ ਕੌਲੀ 'ਚ ਪਾ ਕੇ ਫਰਿੱਜ 'ਚ ਰੱਖ ਲੈਂਦੀਆਂ, ਉਹਨੂੰ ਕਹਿੰਦੇ ਜਾਗ। ਜਾਗ ਹੀ ਕਹਿੰਦੇ ਨਾ, ਮੈਂ ਵੀ ਦੁਆਬੇ ਦਾ ਹੀ ਹਾਂ, ਇੱਧਰ ਜਾਗੇ ਕਹਿੰਦੇ, ਜਾਗੇ ਕਹਿੰਦੇ ਨਾ। ਇੱਕ ਚਮਚਾ ਦਹੀਂ ਦਾ ਜਾਗ। ਅੱਛਾ, ਫਿਰ ਉਹ ਅਗਲੇ ਦਿਨ ਸ਼ਾਮ ਨੂੰ 4 ਕਿਲੋ ਦੁੱਧ ਵਿੱਚ ਪਾ ਦਿਓ, ਸਵੇਰੇ ਦੁੱਧ ਵੀ ਦਹੀਂ ਬਣ ਜਾਂਦਾ। ਇੱਕ ਚਮਚਾ ਦਹੀਂ ਦਾ ਪਾ ਕੇ 4 ਕਿਲੋ ਦੁੱਧ ਬਣ ਗਿਆ ਦਹੀਂ, ਉਹਨੂੰ ਕਹਿੰਦੇ ਜਾਗ ਲਾਉਣਾ। ਜੇ ਇੱਕ ਚਮਚਾ ਦਹੀਂ ਦਾ 4 ਕਿਲੋ ਦੁੱਧ ਨੂੰ ਦਹੀਂ ਬਣਾ ਸਕਦਾ ਹੈ, ਆਪਣੇ ਘਰ ਵਿੱਚ ਰੋਜ਼ 2 ਮਿੰਟ ਹੀ waheguru waheguru ਕਰਨ ਲੱਗ ਜਾਓ, ਤੁਹਾਡੇ ਜਾਗ ਲੱਗ ਜਾਣਾ ਸੀ। ਫਿਰ ਇਹ ਦਿਨ ਮਨਾਏ ਸਫਲ ਆ ਬਾਬਾ ਜੀ ਦੇ, ਫਿਰ ਫਾਇਦਾ ਇੱਥੇ ਆਉਣ ਦਾ। 2 ਮਿੰਟ ਹੀ ਉੱਠ ਕੇ ਯਾਦ ਰੱਖੋ ਕਿ ਆਪਾਂ ਪਹਿਲਾਂ waheguru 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 ਜਪਣਾ। ਇਹ ਮੈਂ ਨਹੀਂ ਕਹਿ ਰਿਹਾ, ਇਹ ਗੁਰੂ ਨੇ ਹੁਕਮ ਕੀਤਾ, ਗੁਰੂ ਰਾਮਦਾਸ ਮਹਾਰਾਜ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਉਹ ਕੀ ਕਰੇ ਸੋ ਭਲਕੇ ਉਠ ਹਰ ਨਾਮ ਧਿਆਵੇ। ਉੱਠਦਿਆਂ ਸਾਰ ਇਸ਼ਨਾਨ ਬਾਅਦ ਵਿੱਚ, ਪਹਿਲਾਂ ਨਾਮ ਧਿਆਵੇ waheguru waheguru ਸਤਨਾਮ ਸ੍ਰੀ waheguru.